ਆਪਣੇ ਮਸਲਿਆਂ ਨੂੰ ਲੈ ਕੇ ਇਹ ਆਪਣਾ ਪੱਖ ਰੱਖ ਰਹੇ ਨੇ ਤੇ ਕੁਝ ਵੀਰ ਆਪਣਾ ਪੱਖ ਰੱਖ ਰਹੇ ਨੇ। ਸਰਹੰਦ ਮੰਡੀ ਦੇ ਵਿੱਚ ਸਾਰੇ ਖੜੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜੇ ਪੱਖ ਵੀ ਡਰਾਈਵਰ ਭਰਾ ਰੱਖਦੇ ਨੇ। ਸਾਡੇ ਨਾਲ ਕੁਝ ਨੇ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਡਰਾਈਵਰਾਂ ਦੇ ਵੱਲੋਂ ਆ 2 ਦਿਨ ਦਾ ਜਿਹੜਾ ਸਟ੍ਰਾਈਕ ਕੀਤੀ ਗਈ ਆ, ਹਿੱਟ ਐਂਡ ਰਨ ਜਿਹੜਾ ਥਰੂ ਆ ਕਾਨੂੰਨ, ਤੁਸੀਂ ਪਹਿਲਾਂ ਤਾਂ ਨਹੀਂ ਇਹਦੇ ਬਾਰੇ ਜਾਣਦੇ ਸੀ?
ਨਹੀਂ, ਅਸੀਂ ਨਹੀਂ ਪਹਿਲਾਂ ਬਾਰੇ ਜਾਣਦੇ ਸੀ ਕੁਝ ਨਹੀਂ ਪਤਾ।
ਆ 2 ਦਿਨ ਤੋਂ ਹੀ ਪਤਾ ਲੱਗਿਆ।
2 ਦਿਨ 'ਚ ਪਤਾ ਲੱਗਿਆ ਤੇ ਪਹਿਲਾਂ ਖਬਰ ਤਾਂ ਆਉਣ ਲੱਗੀ ਸੀ ਵੀ ਇਸ ਤਰ੍ਹਾਂ ਕਰਕੇ ਕਾਨੂੰਨ ਬਣ ਰਿਹਾ ਹੈ, 7 ਲੱਖ ਦਾ ਜੁਰਮਾਨਾ ਤੇ 10 ਸਾਲ ਦੀ ਸਜ਼ਾ।
ਜੀ।
ਪਰ ਡਰਾਈਵਰ ਖਾਤਰ, ਮਾਲ ਖਾਤਰ, ਸਾਰੇ ਖਾਤਰ ਬਹੁਤ ਮਾੜਾ ਕਾਨੂੰਨ ਹੈ ਇਹ।
ਆਮ
ਕੋਈ ਚੀਜ਼ ਹੋ ਜਾਂਦੀ ਆ, ਕੋਈ ਡਰਾਈਵਰ ਅਣਗਹਿਲੀ ਕਰਕੇ ਜਾਂ ਕੋਈ ਹੋਰ ਕਰਕੇ, ਮਤਲਬ ਕੋਈ ਡਰਾਈਵਰ ਕਿਸੇ ਚੀਜ਼ ਨੂੰ ਮਾਰਨ ਦੀ ਕੋਸ਼ਿਸ਼ ਤਾਂ ਕੋਈ ਕਰਦਾ ਨਹੀਂ ਹੈਗਾ, ਉਹ ਅਨਹੋਣੀ ਹੋ ਜਾਂਦੀ ਹੈ, ਉਹ ਕੁਛ ਦੁਰਘਟਨਾ ਕਹਿ ਦਿਓ ਜਾਂ ਕੁਛ ਹੋਰ ਕਹਿ ਦੇਵੇ, ਉਹਦੇ ਪਿੱਛੇ ਤੁਸੀਂ ਡਰਾਈਵਰ ਨੂੰ ਜ਼ਿੰਮੇਵਾਰ ਸਮਝੋ, ਉਹ ਤਾਂ ਬਹੁਤ ਮਾੜੀ ਗੱਲ ਹੈ।
ਬਿਲਕੁਲ ਕੁਦਰਤੀ ਦੁਰਘਟਨਾ ਕਹਿ ਸਕਦੇ ਹਾਂ।
ਇੱਕ ਡਰਾਈਵਰ 10,000 ਤਨਖਾਹ, ਵੱਧ ਤੋਂ ਵੱਧ 15,000 ਹੋਊਗੀ, ਉਹ 7 ਲੱਖ ਰੁਪਇਆ ਇਕੱਠਾ ਕਿੰਨੇ ਚਿਰ 'ਚ ਕਰੂਗਾ ਤੇ 10 ਸਾਲ ਦੀ ਸਜ਼ਾ ਕਿਵੇਂ ਭੁਗਤੂਗਾ ਉਹ?
ਤੇ ਇੱਕ ਇਹ ਵੀ ਹੈ ਜੀ ਸਰ, ਜਦੋਂ ਨਾ ਆਪਣਾ ਜਨਜੀਵਨ ਆ, ਇਹ ਇਹਦੇ ਤੇ ਸਾਰਾ ਆਧਾਰਿਤ ਆ। ਮੰਡੀਕਰਨ, ਕੋਈ ਸਬਜ਼ੀ ਭਾਜੀ ਲੈਂਦੇ ਆ ਜਾਂ ਕਿਤੋਂ ਦੂਰੋਂ ਆਉਂਦਾ, ਪਿਆਜ਼ ਤੋਂ ਲੈ ਕੇ ਛੋਟੀ ਚੀਜ਼ ਰਸੋਈ ਦੀ ਪਿਆਜ਼ ਆ, ਮੰਨ ਲਓ ਆਪਾਂ ਤੜਕਾ ਲਾਉਂਦੇ ਹਾਂ, ਉਹ ਵੀ ਇਹੀ ਢੋਂਦੇ ਨੇ। ਹੁਣ ਇਹ ਜਨਜੀਵਨ ਬੜਾ ਪ੍ਰਭਾਵਿਤ ਹੋ ਜਾਣਾ ਜੇ ਸਟ੍ਰਾਈਕ ਦਿਨੋਂ ਦਿਨ ਵੱਧਦੀ ਗਈ।
ਇਹ ਨੁਕਸਾਨ ਤਾਂ ਬਹੁਤ ਵੱਡਾ ਹੈ। ਨੁਕਸਾਨ ਕੱਲਾ ਸਰਕਾਰ ਦਾ ਨਹੀਂ, ਕੱਲਾ ਪੂਰੀ ਭਾਰਤ ਦਾ ਨੁਕਸਾਨ ਆ, ਪਬਲਿਕ ਦਾ ਵੀ ਨੁਕਸਾਨ।
ਜੀ।
ਇਸ ਕਾਰਨ ਜਿਹੜੀ ਇਹ ਕਾਨੂੰਨ ਲਾਗੂ ਕਰਿਆ,
ਜੀ,
ਪਹਿਲਾਂ ਕਿਸਾਨਾਂ ਤੇ ਇਹ ਲਾਗੂ ਕੀਤਾ,
ਜਿਹੜੇ ਤਿੰਨ ਕਾਨੂੰਨ ਸੀਗੇ ਜੀ।
ਉਹ ਬਹੁਤ ਮਾੜੇ ਕਾਨੂੰਨ ਸੀਗੇ ਕਿ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਨੂੰ ਚੰਗਾ ਨਹੀਂ ਸਮਝਿਆ, ਉਹ ਦਿੱਲੀ ਜਾ ਕੇ ਫਿਰ ਦਰਵਾਜ਼ਾ ਖੜਕਾਉਣਾ ਪਿਆ।
ਜੀ। ਜੀ।
ਅੱਜ ਜਿਹੜੀ ਇਹ ਘਟਨਾ ਕਾਨੂੰਨ ਟਰਾਂਸਪੋਰਟ ਤੇ ਇਕੱਲੇ ਤੇ ਨਹੀਂ ਹੈਗੀ, ਚਾਹੇ ਕੋਈ ਮੋਟਰਸਾਈਕਲ ਵਹੀਕਲ ਆ, ਚਾਹੇ ਕਾਰ ਤੇ ਆ, ਕੋਈ ਛੋਟੀ ਹੋਰ ਟਰੈਕਟਰ ਤੇ ਆ, ਤੇ ਕੋਈ ਹੋਰ ਗੱਡੀਆਂ ਤੇ ਵੀ ਆ। ਐਕਸੀਡੈਂਟ ਦਾ ਜਿਹੜਾ ਕਾਰਨ ਆ ਉਹ ਕਿਸੇ ਨੂੰ ਨਹੀਂ ਆਮ ਨਹੀਂ ਛੇਤੀ ਪਤਾ ਲੱਗਦਾ, ਕਿਸੇ ਨੂੰ ਕਿਹੜਾ ਚਾਅ ਹੁੰਦਾ ਵੀ ਮੇਰਾ ਐਕਸੀਡੈਂਟ ਹੋ ਜਾਏ, ਠੀਕ ਆ।
ਕੋਈ ਜਾਣਬੁੱਝ ਕੇ। ਬਿਲਕੁਲ ਜੀ, ਬਿਲਕੁਲ ਜੀ।
ਉਹਦੇ ਵਿੱਚ ਕਾਰਨ ਹੋ ਗਿਆ ਵੀ ਉਹ ਜਦੋਂ ਸਰਕਾਰ ਨੂੰ ਗੱਡੀਆਂ ਦੀ ਫੁੱਲ ਇਨਸ਼ੋਰ ਕਟਾ ਰਹੇ ਆ,
ਟੈਕਸ ਸਾਰੇ ਦੇ ਰਹੇ ਆ,
ਕਾਊਂਟਰ ਰੋਡ ਟੈਕਸ ਦੇ ਰਹੇ ਆ, ਪਾਸਿੰਗਾਂ ਦੇ ਪੈਸੇ ਦੇ ਰਹੇ ਆ, ਪਰਮਿਟ ਚੱਕ ਰਹੇ ਆ ਸਰਕਾਰ ਦੇ ਤੇ ਟੂਲ ਟੈਕਸ ਦੇ ਰਹੇ ਆ, ਤੇ ਕਹਿੰਦਾ ਹੈਰਾਨ ਦੀ ਗੱਲ ਹੈ ਯਾਰ, ਕਹਿੰਦਾ ਸਰਕਾਰ, ਮੈਂ ਭਾਰਤ ਸਰਕਾਰ ਤੇ ਮੋਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਤੂੰ ਸਟੀਅਰਿੰਗ ਤੇ ਬੈਠ ਕੇ ਦੇਖਦਾ, ਤੂੰ ਬੈਠ ਕੇ ਦੇਖਦਾ, ਤੇਰੇ ਤੇ ਵੀ ਐਕਸੀਡੈਂਟ ਹੋ ਸਕਦਾ।
ਟੋਲ ਟੈਕਸ ਦੇ ਰਹੇ ਆ। ਜੀ ਜੀ, ਹਾਂ ਬਿਲਕੁਲ।
ਇਹ ਕਾਨੂੰਨ ਬਹੁਤ ਮਾੜਾ ਏ ਤੇ ਇਹ ਬਿਲਕੁਲ ਇਹ ਲਾਗੂ ਨਹੀਂ ਹੋਣਾ ਚਾਹੀਦਾ ਵੀ ਇੰਨਾ ਜਿਹੜਾ ਕਹਿੰਦਾ ਡਰਾਈਵਰ ਅੱਜ 10,000, 15,000, 20,000 ਤਨਖਾਹ ਲੈਂਦਾ, ਉਹ ਤਾਂ ਆਪਣਾ ਚੁੱਲ੍ਹੇ ਦਾ ਹੀ ਗੁਜ਼ਾਰਾ ਕਰਦਾ। ਉਹ ਕਿੱਥੇ ਤੇ 7 ਲੱਖ ਕਿਹਨਾਂ ਦਾ ਭਰ ਦੂਗਾ, 10 ਲੱਖ ਉਹ ਜੇਲ੍ਹਾਂ 'ਚ ਬੈਠੂਗਾ, ਉਹਦੇ ਬੱਚਿਆਂ ਦਾ ਪਾਲਣ ਪੋਸ਼ਣ ਕੌਣ ਕਰੂਗਾ? ਬਿਲਕੁਲ ਭਾਰਤ ਕਹਿੰਦਾ ਬਿਲਕੁਲ ਡੈੱਡ ਹੋ ਜਾਊਗਾ। ਬਿਲਕੁਲ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਆ। ਅਸੀਂ ਜੇ ਇਹ ਹੜਤਾਲ ਨਾ ਇਹ ਕਾਨੂੰਨ ਲਾਗੂ ਹੋਇਆ, ਅਸੀਂ ਬਿਲਕੁਲ ਹਾਈਵੇ ਤੇ ਰੋਡਾਂ ਤੇ ਆ ਜਾਣਾ।
ਤੇ ਇੱਕ ਇਹ ਵੀ ਹੈ ਕਿ ਆਮ ਆਮ ਲੋਕਾਂ ਦੀ ਮੈਂ ਗੱਲ ਕਰਾਂ, ਇੱਕ ਆਮ ਲੋਕ ਨਾ ਜੀ ਅੱਜ ਕੱਲ੍ਹ ਜਿਹੜੇ ਅੱਜ ਤੇ ਕੱਲ੍ਹ ਬੜੀ ਲੰਮੀਆਂ ਲਾਈਨ ਦੇ ਮੋਟਰਸਾਈਕਲ ਵਾਲੇ ਖੜੇ ਨੇ। ਜਿਹੜੇ ਦਿਹਾੜੀਦਾਰ ਬੰਦਾ ਏ, ਉਹ 150 ਦਾ ਤੇਲ ਪਵਾਉਂਦਾ, ਉਹਨੇ ਰੋਜ਼ ਪਵਾਉਣਾ। ਹੁਣ ਪੈਟਰੋਲ ਪੰਪਾਂ ਤੇ ਪੈਟਰੋਲ ਖਤਮ ਹੋ ਚੁੱਕਿਆ, ਜਿਹਨੇ ਰੋਜ਼ ਕਰਕੇ ਖਾਣਾ ਉਹ ਬੜਾ ਦੁੱਖ, ਉਹ ਕਹਿੰਦਾ ਸਾਡੀ ਤਾਂ ਕੋਈ ਸੁਣੀ ਵੀ ਨਹੀਂ ਰਿਹਾ। ਉਹ ਉਹਨਾਂ ਨੂੰ ਵੀ ਕਾਫੀ ਪ੍ਰਭਾਵ ਪੈ ਰਿਹਾ।
ਇਹ ਤਾਂ ਤੁਹਾਨੂੰ ਚੈਨਲ ਵਾਲਿਆਂ ਨੂੰ ਮੈਂ ਪਹਿਲੇ ਗੱਲ ਦੱਸ ਕੇ ਹਟਿਆ,
ਜੀ।
ਪਹਿਲੇ ਮੈਂ ਇਹ ਬੇਨਤੀ ਕਰਕੇ ਹਟਿਆ, ਕੱਲਾ ਸਰਕਾਰ ਤੇ ਨਹੀਂ, ਪੂਰੇ ਕੰਨਾ ਭਾਰਤ ਦੀ ਜਨਤਾ ਤੇ ਵੀ ਬੋਝ ਆ ਇਹ, ਜਿਨ੍ਹਾਂ ਨੇ ਕਿਸੇ ਬੱਚੇ ਦਾ ਇਕੱਲੇ ਇਕੱਲੇ ਦਾ, ਜਿਨ੍ਹਾਂ ਨੇ ਰੋਜ਼ ਆਪਣੇ ਡਿਊਟੀਆਂ ਤੇ ਜਾਣਾ, ਕੋਈ ਨੌਕਰੀ ਪੇਸ਼ੇ ਤੇ ਜਾਣਾ, ਕੋਈ ਆਪਣੇ ਬਾਜ਼ਾਰਾਂ ਦੇ ਵਿੱਚ ਆਣਾ, ਕੋਈ ਕਿਤੇ ਆਪਣੇ ਕਾਰੋਬਾਰ ਤੇ ਜਾਣਾ, ਅਖੀਰ ਨੂੰ ਤੇਲ ਤੇ ਬਗੈਰ ਕਿਵੇਂ ਚੱਲੂਗਾ?
ਉਹ ਘਰ ਘਰ ਦੇ ਜੀ ਤੇ ਵੀ ਕਹਿ ਦਿਓ।
ਹੁਣ ਜਿਹਨੇ 20-20, 25-25 ਕਿਲੋਮੀਟਰ ਜਾਣਾ, 10-10 ਕਿਲੋਮੀਟਰ ਜਾਣਾ, ਉਹ ਮੋਟਰਸਾਈਕਲ, ਕਾਰਾਂ, ਸਕੂਟਰਾਂ ਤੇ ਬਗੈਰ ਕਿਵੇਂ ਜਾਊ?
ਜੇ ਕੋਈ ਐਮਰਜੈਂਸੀ ਬਿਮਾਰ ਬੰਦਾ ਹੋ ਜਾਂਦਾ।
ਹਾਂ ਹਾਂ, ਉਹ ਗੱਲ ਜ਼ਰੂਰ ਮੈਂ ਜੀ
ਜੇ ਹਸਪੀਟਲਾਂ ਦੇ ਵਿੱਚ ਜਾਣਾ, ਕੋਈ ਐਮਰਜੈਂਸੀ ਲਾ ਲਓ, ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਹੋ ਜਾਂਦਾ।
ਮੈਂ ਤੁਹਾਡੀ ਗੱਲ ਸਰ ਕੱਟ ਰਿਹਾ, ਐਮਰਜੈਂਸੀ ਸਰ ਐਂਬੂਲੈਂਸ ਦੀ ਗੱਲ ਕਰ ਰਹੇ ਹਾਂ।
ਹਾਂ,
ਹੁਣੀ ਇੱਕ ਤਾਜ਼ਾ ਖਬਰ ਲੁਧਿਆਣੇ ਦੀ ਆ ਰਹੀ ਹੈ, ਐਂਬੂਲੈਂਸ ਦੇ ਵਿੱਚ ਇੱਕ ਮਰੀਜ਼ ਤੜਫ ਰਿਹਾ ਸੀਗਾ ਔਰ ਉਹ 'ਚ ਤੇਲ ਮੁੱਕ ਗਿਆ ਕਿਉਂਕਿ ਕਤਾਰ 'ਚ ਖੜੇ ਸੀਗੇ। ਚਲੋ ਲੋਕਾਂ ਰਹਿਮਦਿਲੀ ਦਿਖਾਈ, ਪਵਾ ਦਿੱਤਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੈਟਰੋਲ ਹੀ ਮੁੱਕ ਗਿਆ ਤਾਂ ਕਿਤੇ ਨਾ ਕਿਤੇ ਜਿਹੜੀ ਮੈਡੀਕਲ ਜਿਹੜੀ ਸੁਵਿਧਾ ਉਹ ਵੀ ਘਟ ਜਾਵੇਗੀ।
A to Z ਜੀ ਉਹ ਵੀ ਹੋ ਗਈ ਜੀ ਨਾਲ, ਜਿਵੇਂ ਗੈਸ ਦੇ ਸਿਲੰਡਰ ਕੱਲ੍ਹ ਨੂੰ ਟਰਾਂਸਪੋਰਟ ਹੁੰਦਾ, ਗੈਸ ਦੇ ਪ੍ਰਸ਼ਾਦਾ ਪਾਣੀ ਲੋਕ ਰੋਟੀ ਕਿੱਥੋਂ ਪਕਾਉਣਗੇ? ਇੱਕ ਦੂਜਾ ਜਿਹੜੀ ਐਕਸੀਡੈਂਟ ਦਾ ਕਾਰਨ ਸਭ ਤੋਂ ਪੰਜਾਬ ਦੇ ਹਰਿਆਣੇ 'ਚ ਇਹ ਆ ਵੀ ਅਵਾਰਾ ਡੰਗਰ ਨੂੰ ਬਚਾਉਂਦੇ ਬਚਾਉਂਦੇ ਐਕਸੀਡੈਂਟ ਅਕਸਰ ਦੂਜੀ ਚੀਜ਼ 'ਚ ਵੱਜ ਜਾਂਦਾ। ਜਦੋਂ ਅਵਾਰਾ ਡੰਗਰ ਰੋਡ ਤੇ ਆਉਂਦਾ, ਉਹਦੇ ਕਰਕੇ ਐਕਸੀਡੈਂਟ ਉਹ ਹੁੰਦਾ। ਉਹ ਐਕਸੀਡੈਂਟ ਤਾਂ ਅਚਾਨਚੱਕ ਹੋ ਜਾਂਦਾ, ਡਰਾਈਵਰ ਦਾ ਦੱਸੋ ਕੀ ਕਸੂਰ ਹੁੰਦਾ? ਉਹਨੂੰ ਜੋ ਕਾਨੂੰਨ ਬਣਾਇਆ ਬਿਲਕੁਲ ਗਲਤ ਹੈ। ਕਾਨੂੰਨ ਦੀ ਇਹਨੂੰ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਭਾਰਤ ਸਰਕਾਰ ਨੂੰ।
ਮੈਂ ਨਾ ਬਸ ਇਹੀ, ਹੋਰ ਕੋਈ ਕੁਛ।
ਕਾਨੂੰਨ, ਹਾਂਜੀ। ਜੀ ਜੀ ਬਿਲਕੁਲ। ਸੋ ਕਾਨੂੰਨ ਨੂੰ ਲੈ ਕੇ ਕਾਫੀ ਜਿਹੜੇ ਤੁਹਾਡੀ ਦੀ ਯੂਨੀਅਨ ਆ ਜਾਂ ਤੁਹਾਡੇ ਇੱਥੇ ਤੁਹਾਡੀਆਂ ਗੱਡੀਆਂ ਨੇ, ਟਰਾਂਸਪੋਰਟ ਹੈ ਤੁਹਾਡੀ?
ਅਸੀਂ ਟਰਾਂਸਪੋਰਟਰਾਂ ਵੀ ਆ ਤੇ ਅਸੀਂ ਜਿਹੜੀ ਗੱਲ ਕਰਨੀ ਆ, ਗੱਲ ਅਸੀਂ ਪੂਰੇ ਭਾਰਤ ਦੀ ਗੱਲ ਕਰਨੀ ਆ।
ਜੀ। ਬਿਲਕੁਲ, ਕੱਲ ਤੋਂ ਹੋਰ ਵੀ ਰਹੀ ਆ ਅੱਜ।
ਤੇ ਇੱਕ ਇਕੱਲੀ ਸਾਡੀ ਉਰੇ ਜੂਨੀਅਰ ਦੀ ਗੱਲ ਨਹੀਂ ਹੈਗੀ, ਪੂਰੇ ਭਾਰਤ ਦੀ ਗੱਲ ਆ ਵੀ ਅੱਜ ਇਹ ਜਿਹੜਾ ਮਾਹੌਲ ਬਣਦਾ ਜਾ ਰਿਹਾ, ਇਹ ਪੂਰੇ ਕਿੰਨਾ ਬਹੁਤ ਘਾਟੇ ਦਾ ਬਣ ਹੋਣਾ ਤੇ ਇਹਨੂੰ ਜਲਦ ਤੇ ਜਲਦ ਸੈਂਟਰ ਸਰਕਾਰ ਨੂੰ ਇਹ ਕਾਨੂੰਨ ਨੂੰ ਵਾਪਸ ਲਾਗੂ ਕਰਨਾ ਚਾਹੀਦਾ, ਹਾਂ, ਰੱਦ ਕਰ ਦੇਣਾ ਚਾਹੀਦਾ।
ਹਾਂ ਜੀ, ਬਿਲਕੁਲ। ਰੱਦ ਕਰਨਾ। ਤੇ ਇੱਕ ਇਹ ਵੀ ਹੈ ਕਿ ਆਮ ਜਨਜੀਵਨ ਨੂੰ ਬਹੁਤ ਜ਼ਿਆਦਾ ਪ੍ਰਭਾਵ ਪੈ ਜਾਣਾ। ਅਸੀਂ ਅੱਜ ਹੀ ਦੇਖਦੇ ਹਾਂ 30 ਰੁਪਏ ਤੱਕ ਪਿਆਜ਼ ਹੋ ਗਿਆ ਮੰਡੀ ਦੇ ਵਿੱਚ। ਲੋਕਾਂ ਨੂੰ ਪਤਾ ਲੱਗ ਚੁੱਕਿਆ ਮੰਡੀ ਦੇ ਵਿੱਚ ਜਿਹੜੇ ਬੈਠੇ ਨੇ, ਵੇਚ ਰਹੇ ਨੇ ਆੜ੍ਹਤੀ, ਉਹਨਾਂ ਨੇ 20 ਤੋਂ 30 ਰੁਪਏ 10 ਰੁਪਏ ਰੇਟ ਵਧਾ ਦਿੱਤਾ।
ਛੋਟੇ ਭਾਈ, 20 ਰੁਪਏ 30 ਦੀ ਨਹੀਂ ਗੱਲ ਹੈਗੀ, ਇਹ ਤਾਂ ਤੁਸੀਂ ਕਹਿਣਾ ਇੱਕ ਹਫ਼ਤਾ ਕਿਆ, ਤੁਸੀਂ 5 ਦਿਨ ਹੀ ਖੜ ਜਾਓ, ਇਹਦਾ 100 ਰੁਪਏ 150 ਰੁਪਏ ਵੀ ਨਹੀਂ ਮਿਲਣਾ।
ਮੂਲੀ ਹੋ ਜਾਣੀ 100 ਰੁਪਏ ਕਿਲੋ।
ਹਾਂ
150 ਰੁਪਏ ਪੈਟਰੋਲ ਵਿਕਿਆ ਜੀ।
ਤੇ ਪੈਟਰੋਲ ਕੀ, ਪੈਟਰੋਲ ਤਾਂ ਹੁਣੇ ਕਹਿਣਾ ਇਹ ਬਲੈਕ ਹੁੰਦਾ ਜਾ ਰਿਹਾ, ਮਿਲਣਾ ਹੀ ਨਹੀਂ।
ਡੀਜ਼ਲ ਪੈਟਰੋਲ ਵੀ ਬਲੈਕ
ਉਹ ਵਿਕ ਰਿਹਾ ਜੀ, ਵਿਕ ਰਿਹਾ ਜੀ।
ਵਿਕ ਰਿਹਾ।
ਨਹੀਂ, ਜਿਹੜੇ ਤੁਸੀਂ ਇਹ ਬਲੈਕ ਦੀ ਗੱਲ ਕਰਦੇ ਆ, ਮਿਲਣਾ ਹੀ ਨਹੀਂ। ਜਦੋਂ ਹੁਣ ਡਿਪੂਆਂ ਦੇ ਮੂਹਰੇ ਜਾਮ, ਜਿੱਥੇ ਪੈਟਰੋਲ ਆ ਰਿਹਾ, ਪੈਟਰੋਲ ਪੰਪਾਂ ਤੇ ਧਰਨੇ ਲੱਗ ਜਾਣੇ ਆ, ਉਹ ਮਿਲਣਾ ਹੀ ਨਹੀਂ ਹੈਗਾ ਆਪਾਂ ਨੂੰ, ਬਲੈਕ 'ਚ ਵੀ ਨਹੀਂ ਮਿਲਣਾ।
ਮੇਨ ਪਾਈਪਲਾਈਨ ਹੀ ਬੰਦ ਹੋ ਗਈ ਜਦੋਂ ਪੈਟਰੋਲ ਡੀਜ਼ਲ ਦੀ ਮੇਨ ਪਾਈਪਲਾਈਨ ਹੀ ਬੰਦ ਹੋ ਗਈ, ਉੱਥੇ
ਕੁੱਟਮਾਰ ਹੋ ਰਹੀ ਹੈ ਜੀ। ਹਾਂ,
ਵਿੱਚ ਗੈਸ
ਸਾਰੇ ਡਰਾਈਵਰਾਂ ਨੇ ਲੈ ਕੇ ਆਉਣਾ ਸੀ ਗੱਡੀਆਂ ਨਾਲ, ਜੇ ਡਰਾਈਵਰ ਘਰ ਨੂੰ ਚਲੇ ਗਏ ਜੀ, ਉਹ ਪੈਟਰੋਲ ਪੰਪਾਂ ਤੇ ਕਿਵੇਂ ਪੈਟਰੋਲ ਪਹੁੰਚੂਗਾ?
ਡਰਾਈਵਰ ਤਾਂ ਘਰਾਂ ਚਲੇ ਗਏ ਤੇ ਫੇਰ ਕੀ ਕਰੋਗੇ? ਗੱਡੀਆਂ ਕਿਹਦੇ ਨਾਲ ਆਉਣਗੀਆਂ? ਗੱਡੀਆਂ ਡਰਾਈਵਰਾਂ ਨਾਲੇ ਆਉਣੀਆਂ ਤੇ ਗੱਡੀ ਦਾ ਡਰਾਈਵਰ ਨਾਲੇ ਆਉਣੀਆਂ ਨਾ।
ਇੱਕ ਇੱਕ ਕਰਕੇ, ਹਾਂਜੀ ਬਿਲਕੁਲ ਜੀ।
ਜਦੋਂ ਡਿਪੂ ਦੇ ਵਿੱਚੋਂ ਡਰਾਈਵਰ ਹੀ ਨਹੀਂ ਆਊਗਾ ਕੋਈ ਗੱਡੀ ਕੋਲ ਤਾਂ ਤੇਲ ਕਿਵੇਂ ਆਜੂ?
ਪਰ ਕਿਤੇ ਨਾ ਕਿਤੇ ਸਾਰੇ ਲੋਕ ਦੁਖੀ ਜ਼ਰੂਰ ਨੇ ਇਸ ਗੱਲ ਨੂੰ ਲੈ ਕੇ, ਕਿਉਂਕਿ ਲੋਕਾਂ ਦੇ ਆਮ ਘਰਾਂ ਦੇ ਵਿੱਚ, ਕਿਉਂਕਿ ਚੁੱਲ੍ਹਾ ਚੌਂਕਾ ਡਰਾਈਵਰ ਹੀ, ਡਰਾਈਵਰ ਦੀ ਜਿਹੜੀ ਆਉਣ ਜਾਣਾ ਜਿਹੜਾ ਢੋ ਢਵਾਈ ਹੈ।
ਮੇਨ ਜਿਹੜੀ ਸੁਵਿਧਾ ਹੋ
ਪੱਤਰਕਾਰ ਭਾਈਚਾਰੇ ਵੀ ਆਏ ਹੋਏ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਇਹ ਕਾਨੂੰਨ ਆ ਹਿੱਟ ਐਂਡ ਰਨ, ਮਾਫ ਕਰਨਾ, ਹਿੱਟ ਐਂਡ ਰਨ ਜਿਹੜਾ ਕਾਨੂੰਨ ਆ ਔਰ ਉਸ ਦਾ ਵਿਰੋਧ। ਕੁਝ ਭਾਈ ਸਾਹਿਬ ਖੜੇ ਨੇ। ਤੁਸੀਂ ਡਰਾਈਵਰ ਅੰਕਲ ਜੀ?
ਹਾਂਜੀ, ਮੈਂ ਤਾਂ ਡਰਾਈਵਰ ਆ, ਪਰ ਹੁਣ ਤਾਂ ਅਸੀਂ ਡਰਾਈਵਰੀ ਛੱਡਤੀ।
ਡਰਾਈਵਰ ਹੋ? ਅੱਛਾ ਜੀ, ਤੁਹਾਨੂੰ ਇਹ ਕਾਨੂੰਨ ਬਾਰੇ ਪਤਾ ਸੀ ਪਹਿਲਾਂ, 2 ਦਿਨ ਪਹਿਲਾਂ? ਇਹ ਤੋਂ ਪਤਾ ਨਹੀਂ ਸੀ, ਹੁਣੀ 2 ਦਿਨ ਬਾਅਦ ਪਤਾ ਲੱਗਿਆ।
ਨਾ ਜੀ ਨਾ।
ਹੁਣੀ ਹੁਣੀ ਪਤਾ ਲੱਗਿਆ ਜੀ। ਗਲਤ ਆ ਇਹ ਵੈਸੇ, ਫੈਸਲਾ ਗਲਤ ਹੈ ਸਾਡੇ ਹਾਂਜੀ।
ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਤਾਂ ਦਿੱਕਤ ਆ ਰਹੀ, ਹੁਣ ਜਾਣਾ ਖਾਣਾ ਲਿਆ ਕੇ ਗੱਡੀ 'ਚ ਮਾਰ ਦੂਗਾ।
ਆਮ ਲੋਕਾਂ ਨੂੰ ਬੜਾ ਦਿੱਕਤ ਆ ਰਹੀ ਹੈ ਜੀ। ਜੀ ਹਾਂ, ਪਰ ਇਹਦੇ ਨਾਲ ਆਮ ਮੰਡੀਕਰਨ ਨੂੰ ਬੜਾ ਦਿੱਕਤ ਪੈ ਜਾਣੀ ਆ।
ਠੀਕ ਆ, ਅਗਲਾ ਕਹੂਗਾ ਇਹਦੇ ਕੋਲ ਪੈਸੇ ਲੈ ਲਓ ਜੀ। ਠੀਕ ਹੈ ਜੀ।
ਜਿਵੇਂ ਹੁਣ ਦੁੱਧ ਦੇ ਗੱਡੀ ਆਉਂਦੀ ਆ, ਕੋਈ ਵਿਚਾਰਾ ਦੁੱਧ ਹੀ ਘਰੇ ਦੁੱਧ ਦੇਣ ਆਉਂਦਾ, ਉਹ ਕਹੂਗਾ ਭਾਈ ਪੈਟਰੋਲ ਤਾਂ ਹੈ ਨਹੀਂ, ਮੈਂ ਕਿਵੇਂ ਆਵਾਂ?
ਪੈਟਰੋਲ ਹੈ ਨਹੀਂ, ਬਹੁਤ ਦਿੱਕਤ ਪੈ ਰਹੀ ਹੈ। ਦੇਖ ਹੀ ਰਹੇ ਪੰਪਾਂ ਤੇ ਕੀ ਹਾਲ ਹੋ ਰਿਹਾ ਜੀ।
ਬਹੁਤ ਬੁਰਾ ਹਾਲ ਹੈ।
ਹਾਂਜੀ, ਮੋਟਰਸਾਈਕਲ ਪੈਟਰੋਲ ਪਾਉਣ ਗਏ, ਕਹਿੰਦੇ 100 ਦਾ ਵੜ, 200 ਦਾ ਨਹੀਂ ਪੈਣਾ।
ਸਰਕਾਰਾਂ ਦੇ ਫੈਸਲੇ ਕਿਤੇ ਨਾ ਕਿਤੇ ਤੁਹਾਨੂੰ ਕਿਵੇਂ ਲੱਗਦੇ ਨੇ?
ਇਹ ਗਲਤ ਲੱਗਦਾ ਯਾਰ ਕਾਨੂੰਨ ਤਾਂ ਬਿਲਕੁਲ।
ਡਰਾਈਵਰ ਬੰਦਾ 8-10 ਹਜ਼ਾਰ ਤਨਖਾਹ ਲੈਣ ਵਾਲਾ ਬੰਦਾ, ਉਹ 7 ਲੱਖ ਕਿੱਥੇ ਭਰ ਦੂਗਾ? ਜਾਂ 7 ਲੱਖ ਰੁਪਏ ਮੇਰੇ ਕੋਲ ਹੋਵੇ ਤਾਂ ਮੈਂ ਤਾਂ ਆਪਣਾ ਬਿਜ਼ਨਸ ਕਰ ਲਾਂ ਛੋਟਾ ਮੋਟਾ, ਉਨੀ ਕੁ ਦਿਹਾੜੀ ਪੈ ਜਾ ਕਰੂ, ਪਰਚੂਨ ਦੀ ਦੁਕਾਨ ਹੀ ਖੋਲ ਲਾਂਗੇ।
10 ਸਾਲ ਦੀ ਸਜ਼ਾ। ਹਾਂ, ਕਿਤੇ ਨਾ
7 ਲੱਖ ਰੁਪਏ ਕਿੱਥੇ ਭਰੂਗਾ ਬੰਦਾ?
ਵਾਕਈ।
ਇੰਨੇ ਤਾਂ ਮਾਲਕ ਨੂੰ ਨਹੀਂ ਬਚਦੇ ਅੱਜ ਕੱਲ੍ਹ, ਪਹਿਲੇ ਹੀ ਮਹਿੰਗਾਈ ਇੰਨੀ ਆ।
ਸੋ ਕਿਤੇ ਨਾ ਕਿਤੇ ਜਿਹੜੀਆਂ ਤੁਸੀਂ ਡਰਾਈਵਰ ਹੋ ਜੀ?
ਹਾਂਜੀ।
ਜੀ, ਤੁਹਾਨੂੰ ਪਤਾ ਸੀ ਕਾਨੂੰਨ ਬਾਰੇ ਦੇ ਇਹ ਤੋਂ ਪਹਿਲਾਂ?
ਨਹੀਂ, ਹੁਣ ਪਤਾ ਲੱਗਿਆ।
ਜੀ, ਕੱਲ ਤੋਂ?
ਪਰਸੋਂ ਤੋਂ ਜੀ। ਹਾਂਜੀ।
ਅੱਛਾ, ਇਹ ਪਹਿਲਾਂ ਕਿਹਾ ਗਿਆ ਸੀ ਲੋਕਾਂ ਨੂੰ ਵੀ ਭਾਈ ਅਸੀਂ ਧਰਨਾ ਲਾਉਣੇ ਨੇ, ਤੁਸੀਂ ਥੋੜ੍ਹੇ ਜਿਹੇ ਆਪਣਾ?
ਨਹੀਂ ਨਹੀਂ, ਕੋਈ ਧਰਨੇ ਦੀ ਉਹ ਨਹੀਂ ਸੀਗੀ। ਜਦ ਇਹ ਕਾਨੂੰਨ ਇਹ ਹੁਣ ਇਹੋ ਜਿਹੇ ਬਣਾਤੇ, ਜੇ ਮੇਰੇ ਪਾਸ ਇੰਨੇ ਪੈਸੇ ਹੋਣ, ਮੈਂ ਜ਼ਰੂਰੀ ਉਰੇ ਡਰਾਈਵਰੀ ਕਰਨੀ ਹੈ? ਆਪਣਾ ਕੋਈ ਹੋਰ ਨਾ ਕੰਮ ਕਰਾਂ, ਘਰਾਂ ਦੁਕਾਨ ਖੋਲ ਲਈਏ, ਕੋਈ ਕੁਛ ਵੀ ਕਰੀਏ। ਆ ਹੁਣ ਜੇ 10 ਲੱਖ 7 ਲੱਖ ਰੁਪਈਆ ਦੇਣਾ, 10 ਸਾਲ ਦੀ ਸਜ਼ਾ ਹੈ, ਅਸੀਂ ਕਿੱਥੇ ਗੱਡੀਆਂ ਚਲਾਵਾਂਗੇ? ਅਸੀਂ ਤਾਂ ਘਰਾਂ ਬੈਠਾਂਗੇ।
ਜੀ, ਸੋ ਬੜੀ ਜਿਹੜੀ ਵੱਡੀ ਗੱਲ ਆ ਡਰਾਈਵਰਾਂ ਦੀ, ਜਿਹੜੇ ਡਰਾਈਵਰ ਭਰਾ ਨੇ, ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਾਡੇ ਵੱਲੋਂ ਲਗਾਤਾਰ ਵਿਰੋਧ ਵੀ ਕੀਤਾ, ਇਸ ਗੱਲ ਦਾ ਕੀਤਾ ਜਾ ਰਿਹਾ ਕਿ ਜਿਹੜੀ ਸਰਕਾਰ ਦੀ ਇਹ ਕਾਨੂੰਨ ਵਿਵਸਥਾ ਹੈ, ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਰਨ ਐਂਡ ਥਰੋ ਕਾਨੂੰਨ ਆ ਉਹ ਲਾਗੂ ਕੀਤਾ ਜਾਵੇ, ਕਿਉਂਕਿ ਇਹਨਾਂ ਲੋਕਾਂ ਦੀ ਤਨਖਾਹਾਂ ਤਕਰੀਬਨ 10,000 ਤੋਂ 15,000 ਦੇ ਵਿੱਚ ਨੇ, ਆਮ ਘਰ ਦੇ ਲੋਕ ਨੇ। ਪਰ ਇੱਥੇ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਜਿਹੜਾ ਮੰਡੀਕਰਨ ਆ, ਹਿੰਦੁਸਤਾਨ ਦਾ ਮੰਡੀਕਰਨ ਆ, ਉਹਨੂੰ ਬਹੁਤ ਵੱਡੀ ਜਿਹੜੀ ਪੰਜਾਬ ਇੰਡੀਆ ਦੇ ਲੋਕਾਂ ਦੀ ਕਮਿਊਨਿਟੀ ਨੂੰ ਕਾਫੀ ਭਾਰੀ ਭਾਰ ਪਏਗਾ। ਮੰਡੀਕਰਨ ਦੇ ਵਿੱਚ ਹਰ ਚੀਜ਼ ਮਹਿੰਗੀ ਹੋ ਜਾਵੇਗੀ। ਆਉਣ ਵਾਲੇ ਦਿਨਾਂ ਵਿੱਚ ਇਸੇ ਤਰ੍ਹਾਂ ਸਟ੍ਰਾਈਕ ਚੱਲਦੀ ਰਹੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਨੂੰ ਕਾਫੀ ਮਹਿੰਗਾਈ ਦਾ।